ਕਿੰਨੀ ਠੰਡ ਆ। ਓਏ ਭਤੀਜੇ, ਇਹ ਮੋਬਾਈਲ ਵੀ ਨਾ ਸੱਚੀ ਦੇਸੀ ਗੂਗਲ ਹੀ ਆ। ਮੈਂ ਪੁੱਛਿਆ ਅੱਜ ਮੌਸਮ ਕਿਹੋ ਜਿਹਾ, ਮੈਨੂੰ ਕਹਿੰਦਾ ਬਾਹਰ ਜਾ ਕੇ ਦੇਖ ਲਾ।
ਉਹ ਇਸ ਲਈ ਚਾਚਾ, ਕਿਉਂਕਿ ਗੂਗਲ ਤੁਹਾਡੇ ਨਾਲੋਂ ਜ਼ਿਆਦਾ ਸਮਾਰਟ ਹੈ।
ਓਏ ਗੂਗਲ ਭੈਣੇ, ਜੇ ਸੱਸ ਰੁੱਸ ਜਾਵੇ ਤਾਂ ਉਹਨੂੰ ਕਿਵੇਂ ਮਨਾਈਏ?
ਹਾਂ।
Sorry, this problem has no solution.
ਚਾਚਾ ਜੀ, ਤੁਹਾਡੀ ਸੱਸ ਤੋਂ ਤੇ ਤੁਹਾਡੀ AI ਵੀ ਡਰ ਗਈ।
ਮੈਂ ਪੁੱਛਦਾ ਭਲਾ, ਫੇਰ ਗੱਲ ਕਰਦਾ ਇਹਦੇ ਨਾਲ। ਗੁੱਡ ਮਾਰਨਿੰਗ ਪੁੱਤਰ।
Good morning, user.
ਵੇ ਯੂਜ਼ਰ ਕੀ ਹੁੰਦਾ? ਉਹ ਜਾਨੂ ਨਹੀਂ ਕਹਿ ਸਕਦੀ?
ਚਾਚਾ ਜੀ, ਇਹ ਗੂਗਲ ਆ, ਕੋਈ WhatsApp aunty ਨਹੀਂ ਜਿਹੜੀ ਤੁਹਾਨੂੰ ਜਾਨੂ ਕਹੇ।
ਉਹ ਸੱਚ ਕੱਲ ਦੀ ਗੱਲ ਸੁਣ ਮੇਰੀ। ਮੈਂ ਗੂਗਲ ਨੂੰ ਪੁੱਛਿਆ ਦੋ ਨੂੰ ਦੋ ਨਾਲ ਜਮ੍ਹਾਂ ਕਰੀਏ ਤਾਂ ਕਿੰਨੇ ਹੁੰਦੇ ਆ? ਉਹਨੇ ਮੈਨੂੰ ਜਵਾਬ ਦਿੱਤਾ ਤੇ ਕਿਹਾ 4। ਮੈਂ ਲੱਸੀ ਦੇ 2 ਗਲਾਸ ਜੋੜ ਕੇ ਵੇਖੇ, ਪਰ ਉਹ ਤੇ 4 ਬਣੇ ਨਹੀਂ ਯਾਰ।
ਓਹੋ ਚਾਚਾ, ਉਹ ਗੂਗਲ ਆ, ਤੇਰੀ ਘਰ ਦੀ ਨਹੀਂ ਜਿਹੜੀ ਤੈਨੂੰ ਸਪੈਸ਼ਲ ਮੈਥ ਸਿਖਾਵੇ।
ਅੱਛਾ ਓਏ ਗੂਗਲ, ਮੈਂ ਤੈਨੂੰ ਦੇਖਣ 'ਚ ਸੋਹਣਾ ਲੱਗਦਾ ਆ?
Camera access required.
ਓਏ ਹੋਏ ਚਾਚਾ, ਗੂਗਲ ਨੇ ਤਾਂ ਲਾਈਵ ਰੋਸਟ ਕਰਤਾ।
ਭਤੀਜੇ, ਇਹ ਗੂਗਲ ਨਾ ਮੇਰੇ ਮੋਬਾਈਲ ਨੂੰ ਨਹੀਂ, ਮੇਰੀ ਇੱਜ਼ਤ ਨੂੰ ਹੀ ਖਾਣ ਨੂੰ ਫਿਰਦਾ ਏ।
ਚਾਚਾ ਜੀ, ਟੈਕਨੋਲੋਜੀ ਸਮਾਰਟ ਨਹੀਂ, ਤੁਸੀਂ ਹੀ ਕਿਊਟ ਹੋ।